ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ Beanta Beant Gun Tere ਕੇਤਕ ਗਾਵਾਂ ਰਾਮ ਸ਼ਬਦ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਸੋ ਸਭ ਤੋਂ ਪਹਿਲੇ ਆਪਾਂ ਅਸਥਾਈ ਦੱਸਨੇ ਆ ਕਿਵੇਂ ਪੜ੍ਹਨੀ ਆ, ਮੇਲ ਸਕੇਲ ਤੋਂ ਪੜ੍ਹਨ ਲੱਗੇ ਆ। Beanta Beant Gun Tere, Beanta Beant Gun Tere, ਕੇਤਕ ਗਾਵਾਂ ਰਾਮ। ਇੱਥੋਂ ਥੋੜ੍ਹਾ ਜਿਹਾ ਸਲੋ ਦੱਸਣੇ ਤੁਹਾਨੂੰ। ਕੇਤਕ ਗਾਵਾਂ ਰਾਮ, Beanta Beant Gun Tere. ਇਹ ਆ ਅਸਥਾਈ ਜਿਹੜੀ ਮੇਨ ਕਹਿ ਲਓ ਵੀ ਮੇਨ ਸ਼ਬਦ ਜਿੱਥੇ ਚੱਲਣਾ। ਹੁਣ ਆਪਾਂ ਅੰਤਰਾ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਦਾਂ ਅਗਲੀਆਂ ਜਿਹੜੀਆਂ ਲਾਈਨਾਂ ਵਾ ਜਾਂ ਪੂਰਾ ਸ਼ਬਦ ਕਿੱਦਾਂ ਉਹੀ ਸੁਰਾਂ 'ਤੇ ਪੜ੍ਹਾਂਗੇ। ਤੁਹਾਨੂੰ ਇੱਕ ਜਾਂ ਦੋ ਤੁਕਾਂ ਪੜ੍ਹ ਕੇ ਸੁਣਾਵਾਂਗੇ, ਬਾਕੀ ਸ਼ਬਦ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ ਇਸ ਕਰਕੇ, ਸੋ ਧਿਆਨ ਨਾਲ ਵੇਖਿਓ। ਇੱਕ ਵਾਰੀ ਫਲੋ ਦੇ ਵਿੱਚ ਆਪਾਂ ਤੁਹਾਨੂੰ ਕਰਕੇ ਦੱਸਦੇ, ਫਿਰ ਅਸਥਾਈ 'ਤੇ ਆ ਜਾਂਦੇ ਨਾਲ ਹੀ। Beanta Beanta Beant Gun Tere, ਕੇਤਕ ਗਾਵਾਂ ਰਾਮ, Beanta Beant Gun Tere. ਅੱਗੇ ਹੁਣ ਅਸਥਾਈ ਤੇ। ਤੇਰੇ ਚਰਣਾ ਤੇਰੇ ਚਰਨ ਧੂੜ, ਤੇਰੇ ਚਰਣਾ ਤੇਰੇ ਚਰਨ ਧੂੜ, ਵਡ ਭਾਗੀ ਪਾਵਾਂ ਰਾਮ, ਵਡ ਭਾਗੀ ਪਾਵਾਂ ਰਾਮ। ਅਗਲੀ ਵੀ ਜਿਹੜੀ ਤੁਕ ਹੋਵੇ ਨਾਲੇ ਦੱਸ ਦਿੰਦੇ ਆ। ਹਰ ਤੂੜੀ ਨਾਈਐ ਮੈਲ ਗਵਾਈਐ, ਹਰ ਤੂੜੀ ਨਾਈਐ ਮੈਲ ਗਵਾਈਐ, ਜਨਮ ਮਰਨ ਦੁਖ ਲਾਥੇ, ਜਨਮ ਮਰਨ ਦੁਖ ਲਾਥੇ। ਹੁਣ ਆਪਾਂ ਫੇਰ ਤੋਂ ਅੰਤਰਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ, ਕਿੱਦਾਂ ਜਾਣਾ। ਕੇਤਕ ਗਾਵਾਂ ਰਾਮ, ਕੇਤਕ ਗਾਵਾਂ ਰਾਮ, Beanta Beant Gun Tere. ਇਹ ਸ਼ਬਦ ਜੋ ਆ ਉਹ ਹੈ ਤੇ ਮੇਲ ਮੇਲ ਸਕੇਲ ਤੋਂ ਜਿੱਥੋਂ ਵੀਰ ਭਰਾ ਪੜ੍ਹਦੇ ਆ, ਪਰ ਇੱਥੋਂ ਕਾਫੀ ਥੱਲੇ ਜਾਣਾ ਪੈਂਦਾ ਵਾ, ਜਿੱਦਾਂ ਮਤਲਬ ਵੀ ਇੱਥੇ ਆ ਕੇ ਬੀਬੀਆਂ ਦਾ ਸਕੇਲ ਫੀਮੇਲ ਸਕੇਲ ਹੋ ਜਾਂਦਾ ਵਾ। ਅਤੇ ਕੋਸ਼ਿਸ਼ ਕਰਨੀ ਆਪਾਂ ਵੀ ਜੇ ਆਪਾਂ ਇੱਥੋਂ ਡਬਲ ਆਵਾਜ਼ ਕੱਢਣ ਦੀ ਕੋਸ਼ਿਸ਼ ਕਰਨੀ, ਫਿਰ ਆਪਾਂ ਇੱਥੋਂ ਪੜ੍ਹ ਸਕਦੇ ਹਾਂ ਸੇਮ ਇੱਦਾਂ ਹੀ, ਮਤਲਬ ਵੀ ਸੇਮ ਉਹੀ ਟਿਊਨਾ ਰਿਪੀਟ ਕਰਨੀ, ਪਰ ਮੇਲ ਸਕੇਲ ਵਿੱਚ ਫਿਰ ਇੱਥੋਂ ਡਬਲ ਪੜ੍ਹਨਾ ਪੈਣਾ ਉੱਚਾ ਜ਼ੋਰ ਲਾ ਕੇ। ਅਤੇ ਆਪਾਂ ਇੱਥੋਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਸੁਰਾਂ ਤੋਂ ਸਾਨੂੰ ਇਹ ਵਾਲਾ ਸ਼ਬਦ ਜਿਹੜਾ ਵਾ ਇਹ ਤੁਹਾਨੂੰ ਦੱਸਣਾ ਕਿ ਇਹ ਵਾਲਾ ਜਿਹੜਾ ਸ਼ਬਦ ਆ ਉਹ ਬਾਕੀ ਦਾ ਬਾਕੀ ਜਿਹੜੀਆਂ ਅੰਤਰਾ ਜਿਹੜਾ ਵਾ ਬਾਕੀ ਸ਼ਬਦ ਵੀ ਇਹੋ ਅੰਤਰਾ ਤੋਂ ਪੜ੍ਹਿਆ ਜਾਣਾ ਜਿੱਥੋਂ ਆਪਾਂ ਤੁਹਾਨੂੰ ਦੱਸਿਆ ਸੀ। ਅਤੇ ਕਿਵੇਂ ਲੱਗੀ ਸਾਨੂੰ ਤੁਹਾਨੂੰ ਇਹ ਵਾਲੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ਬਦ ਪੜ੍ਹਦੇ ਹਾਂ ਜੇ ਕੋਈ ਗਲਤੀਆਂ ਭੁੱਲਾਂ ਹੋ ਗਈਆਂ ਤਾਂ ਮਾਫ ਕਰ ਦਿਓ। ਤੁਹਾਨੂੰ ਆਪਾਂ ਨਿੱਤ ਨਵੀਂ ਵੀਡੀਓ, ਨਿੱਤ ਨਵੇਂ ਦਿਨ ਨਵੀਂ ਨਵੀਂ ਵੀਡੀਓ ਲੈ ਕੇ ਮਿਲਦੇ ਰਹਿੰਦੇ ਹਾਂ। ਇਸੇ ਚੈਨਲ 'ਤੇ ਹਰ ਰੋਜ਼ ਨਵੀਂ ਵੀਡੀਓ ਵੇਖਣ ਨੂੰ ਮਿਲਦੀ ਆ, ਜਿਹਦੇ ਵਿੱਚ ਨਵੇਂ ਤੋਂ ਨਵਾਂ ਸ਼ਬਦ ਜਾਂ ਜਿਹੜੇ ਤੁਹਾਡੇ ਕਮੈਂਟ ਰਿਗਾਰਡਿੰਗ ਆਪਾਂ ਜਿੱਦਾਂ ਤੁਹਾਡੇ ਕਮੈਂਟ ਆਏ ਹੁੰਦੇ ਆ ਆਪਾਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਵੀ ਹਜੇ ਜਿੰਨਾ ਵੀਰਾਂ ਭਰਾਵਾਂ ਦੇ ਕੁਝ ਸਾਨੂੰ ਆਏ ਸੀ ਕਮੈਂਟ ਆਪਾਂ ਉੱਦਾਂ ਲਿਖੇ ਆ, ਤੁਹਾਨੂੰ ਮੈਂ ਵਿਖਾ ਦਿੰਦਾ ਵਾਂ ਕਿ ਜਿੰਨਾ ਵੀਰਾਂ ਭਰਾਵਾਂ ਦੇ ਲਿਖੇ ਸੀ ਉਹਨਾਂ ਨੇ ਕਿਹਾ ਬੇਗਮਪੁਰਾ ਸ਼ਹਿਰ ਕੋ ਨਾਉ, ਜਾਂ ਹੈ ਨਾ ਹੋਰ ਵੀ ਪੰਜ ਛੇ ਸ਼ਬਦ ਹੈਗੇ ਜਿਹੜੇ ਤੁਹਾਡੇ ਕਮੈਂਟ ਆਏ ਉਹ ਆਪਾਂ ਲਿਖੇ ਨੋਟ ਕੀਤੇ ਆ। ਸੋ ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ। ਤੁਹਾਡੇ ਇਹ ਜਿਹੜੇ ਕਮੈਂਟਾਂ ਦੇ ਰਿਗਾਰਡਿੰਗ ਆਪਾਂ ਜਲਦੀ ਤੋਂ ਜਲਦੀ ਇਹ ਵਾਲੇ ਸ਼ਬਦ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਵਾਲੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।